ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ 7-8 ਦਿਨਾਂ ਦੀ, ਯਾਨੀ ਕਿ 4-5 ਫਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਹਰਿਆਣਾ ਰਾਜਸਥਾਨ ਦੇ ਮੌਸਮ ਦੀ ਵੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਸੋ ਇਸ ਵੇਲੇ ਦੀ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। 27 ਜਨਵਰੀ ਦਾ ਦਿਨ ਲਗਭਗ ਲੰਘ ਚੁੱਕਿਆ ਤੇ ਆਥਣ ਦੇ 6:30 ਵੱਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਨਿੱਘ ਭਰਿਆ ਦਿਨ ਅੱਜ ਪੰਜਾਬ ਦੇ ਵਿੱਚ ਰਿਹਾ। ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗਦੀ ਰਹੀ ਹੈ ਤੇ ਹਲਕੀ ਪੱਛੋਂ ਦੀਆਂ ਹਵਾਵਾਂ ਜਿਹੜੀਆਂ ਨੇ ਕੁਛ ਰਫ਼ਤਾਰ 'ਤੇ ਚੱਲ ਰਹੀਆਂ ਸੀ ਪੰਜਾਬ ਹਰਿਆਣਾ ਦੇ ਵਿੱਚ। ਜੇਕਰ ਆਉਂਦੇ ਘੰਟਿਆਂ ਦੀ ਗੱਲ ਕਰੀਏ ਤੇ ਅੱਜ ਰਾਤ ਮੌਸਮ ਲਗਭਗ ਆਪਣਾ ਸਾਫ਼ ਹੀ ਰਹੇਗਾ। ਕੱਲ੍ਹ ਸਵੇਰੇ ਫਿਰ ਤੋਂ ਕੋਹਰਾ ਕੁਛ ਖੇਤਰਾਂ ਦੇ ਵਿੱਚ ਦਰਜ ਹੋ ਸਕਦਾ, ਜਿਵੇਂ ਕਿ ਬੀਤੇ ਦਿਨਾਂ ਤੋਂ ਹੋ ਰਿਹਾ। ਤੇ ਆਉਂਦੇ ਦਿਨਾਂ ਦੇ ਦਰਮਿਆਨ ਜਿਹੜੇ ਸਿਸਟਮ ਆਉਣੇ ਨੇ, ਉਹਨਾਂ ਬਾਰੇ ਤੁਹਾਨੂੰ ਦੱਸਦੇ ਹਾਂ। ਸੋ ਇੱਕ ਸਿਸਟਮ ਜਿਹੜਾ ਕਿ 30, 31 ਨੂੰ ਲੱਗੇਗਾ ਜੀ ਤੇ ਉਹਦੇ ਵਿੱਚ ਮੀਂਹਾਂ ਦੇ ਆਸਾਰ ਬਣਦੇ ਜਾਪ ਰਹੇ ਆ। ਹਲਕੇ ਛਰਾਟੇ, ਹਲਕੇ ਬੂੰਦਾਬਾਂਦੀ ਹੋ ਸਕਦੀ ਹੈ ਕੁਛ ਦੁਆਬੇ ਦੇ ਖੇਤਰਾਂ ਦੇ ਵਿੱਚ ਔਰ ਮਾਝਾ ਖੇਤਰ ਮੁੱਖ ਰਹਿ ਸਕਦੇ ਆ, ਜਿੱਥੇ ਹਲਕੀ ਬੂੰਦਾਬਾਂਦੀ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਆ। ਸੋ ਇਸ ਤੋਂ ਬਾਅਦ ਜੀ ਅਗਲੇ ਜਿਹੜੇ ਕਹਿ ਲਈਏ ਕਿ ਜਿਹੜੇ 2-3 ਦਿਨ ਨੇ, ਅੱਜ 27 ਤਰੀਕ ਹੈ, 28, 29, ਅਗਲੇ 48 ਘੰਟਿਆਂ ਤੱਕ ਮੌਸਮ ਆਪਣਾ ਖੁਸ਼ਕ ਰਹੇਗਾ, ਸਾਫ਼ ਰਹੇਗਾ ਤੇ ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਲੱਗਦੀ ਰਹਿਣੀ ਹੈ। 30, 31 ਨੂੰ ਬੱਦਲਵਾਈ ਬਣ ਸਕਦੀ ਹੈ, ਛਰਾਟੇ ਦੇ ਆਸਾਰ ਨੇ। ਉਸ ਤੋਂ ਬਾਅਦ ਜਿਹੜਾ ਸਿਸਟਮ ਇੱਕ ਹੋਰ ਲੱਗਦਾ ਜਾਪ ਰਿਹਾ, ਜਿਹੜਾ 2, 3, 4 ਜਾਂ ਫਿਰ ਕਹਿ ਲਈਏ 4, 5, 6 ਇਹਨਾਂ ਤਰੀਕਾਂ ਦੇ ਲਾਗੇ ਲੱਗੇਗਾ, ਜਿਹਦੇ ਵਿੱਚ ਆਸਾਰ ਇਹ ਬਣਦੇ ਹੋਏ ਨੇ ਕਿ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਇਹ ਸਿਸਟਮ ਵੱਡੇ ਪੱਧਰ 'ਤੇ ਪ੍ਰਭਾਵਿਤ ਕਰ ਸਕਦਾ। ਇਹਦੀ ਅਪਡੇਟ ਤੁਹਾਨੂੰ ਅਸੀਂ ਪਹਿਲਾਂ ਵੀ ਦੇ ਚੁੱਕੇ ਹਾਂ ਤੇ ਜੇਕਰ ਸਿਸਟਮ ਦੇ ਵਿੱਚ ਕੋਈ ਫੇਰ ਬਦਲ ਆਉਂਦਾ, ਘਾਟਾ ਵਾਧਾ ਹੁੰਦਾ, ਤੇ ਉਹ ਤੁਹਾਨੂੰ ਮੌਕੇ 'ਤੇ ਅਸੀਂ ਅਪਡੇਟ ਜਿਹੜੀ ਆ ਕਰਦੇ ਰਵਾਂਗੇ। ਫਿਲਹਾਲ ਇਹਦੇ ਵਿੱਚ ਕੋਈ ਫੇਰ ਬਦਲ ਨਹੀਂ ਹੈ ਤੇ ਸਿਸਟਮ ਹਾਲੇ ਵੱਡੇ ਤੌਰ 'ਤੇ ਲੱਗਦਾ ਜਾਪ ਰਿਹਾ ਤੇ ਅਗਲੇ ਦਿਨਾਂ ਦੇ ਦਰਮਿਆਨ ਫਿਰ ਤੋਂ ਇੱਕ ਵਾਰ ਧੁੰਦ ਵਾਪਸੀ ਕਰਦੀ ਨਜ਼ਰ ਆਏਗੀ, ਜਦੋਂ ਇਹ ਸਿਸਟਮ ਲੱਗ ਕੇ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਏਗਾ। ਯਾਨੀ ਕਿ ਜਿਹੜੇ 6, 7, 8, 9, 10 ਫਰਵਰੀ ਵਾਲੇ ਦਿਨ ਹੋਣਗੇ, ਇਹਨਾਂ ਦੇ ਵਿੱਚ ਧੁੰਦ ਇੱਕ ਵਾਰ ਫਿਰ ਤੋਂ ਵਾਪਸੀ ਕਰ ਸਕਦੀ ਹੈ। ਸੋ ਜੇਕਰ ਅਗਲੇ ਦਿਨਾਂ ਦੀ ਰਿਪੋਰਟ ਦੇਖੀਏ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਕੋਲਡ ਵੇਵ ਦੇ ਅਲਰਟ ਕੱਲ੍ਹ ਦੇ ਲਈ ਫਿਰ ਤੋਂ ਜਾਰੀ ਕਰ ਦਿੱਤੇ ਨੇ ਮੌਸਮ ਵਿਭਾਗ ਨੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ। ਸਕਰੀਨ 'ਤੇ ਤੁਸੀਂ ਦੇਖ ਵੀ ਸਕਦੇ ਹੋ, ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਤੇ ਧੁੰਦ ਵੀ ਕੁਛ ਖੇਤਰਾਂ ਦੇ ਵਿੱਚ ਦਰਜ ਹੋ ਸਕਦੀ ਹੈ। ਹਾਲਾਂਕਿ ਕੋਈ ਬਹੁਤੇ ਆਸਾਰ ਨਹੀਂ ਹੈ ਧੁੰਦ ਦੇ, ਤੇ ਕੁਛ ਖੇਤਰਾਂ ਦੇ ਵਿੱਚ ਹਲਕੀ ਧੁੰਦ ਸਵੇਰ ਵੇਲੇ ਜਿੱਥੇ ਹੋਏਗੀ, ਉੱਥੇ ਵੀ ਮੌਸਮ ਜਿਵੇਂ ਜਿਵੇਂ ਦਿਨ ਚੜ੍ਹੇਗਾ, 9-10 ਵੱਜਣਗੇ ਤੇ ਉੱਥੇ ਵੀ ਧੁੰਦ ਜਿਹੜੀ ਆ ਸਾਫ਼ ਹੋ ਜਾਏਗੀ। 30, 31 ਨੂੰ ਜਿਹੜਾ ਸਿਸਟਮ ਲੱਗਣਾ ਜੀ, ਉਹ ਜੇਕਰ ਅੱਗੇ ਪਿੱਛੇ ਹੁੰਦਾ, ਯਾਨੀ ਕਿ 31 1 ਨੂੰ ਜੇਕਰ ਲੱਗਦਾ ਅਤੇ ਜਿਹੜਾ ਮੁੱਖ ਦਿਨ ਰਹਿ ਸਕਦਾ ਉਹ 31 ਤਰੀਕ ਰਹਿ ਸਕਦੀ ਹੈ। 31 ਤਰੀਕ ਨੂੰ ਪੰਜਾਬ ਦੇ ਵਿੱਚ ਕਹਿ ਲਈਏ ਕਿ 25-30% ਖੇਤਰ ਦੇ ਵਿੱਚ ਲੱਗ ਰਿਹਾ, ਜਾਪ ਰਿਹਾ ਕਿ ਹਲਕੇ ਛਰਾਟੇ ਬੂੰਦਾਬਾਂਦੀ ਇਹ ਸਿਸਟਮ ਲਵਾ ਸਕਦਾ ਅਤੇ ਬੱਦਲਵਾਈ ਮਾਝਾ ਖੇਤਰ ਤੇ ਦੁਆਬਾ ਖੇਤਰ ਨੂੰ ਕਵਰ ਕਰ ਸਕਦੀ ਹੈ। ਇਸ ਤੋਂ ਬਾਅਦ ਜਿਹੜਾ ਸਿਸਟਮ ਲੱਗਣਾ ਜੀ, ਉਹਦੀ ਮੌਕੇ 'ਤੇ ਅਪਡੇਟ ਤੁਹਾਨੂੰ ਦਿਆਂਗੇ। ਇਜਾਜ਼ਤ ਦਿਓ ਜੀ, ਧੰਨਵਾਦ।